ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। Welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Gill Boutique and Vlogs ਤੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਟੈਬੀ ਸਿਲਕ ਦੇ ਵਿੱਚ lining print and self print ਦੇ ਵਿੱਚ ਇਹ ਬਹੁਤ ਹੀ ਸੋਹਣੇ ਗਰਮੀਆਂ ਦੇ ਲਈ ਆਪਣੇ ਕੋਲ ਸੂਟ ਆਏ ਨੇ। ਜਿਹੜੀਆਂ ਮੇਰੀਆਂ ਭੈਣਾਂ ਇਹਨਾਂ ਸੂਟਾਂ ਨੂੰ ਬਾਏ ਕਰਨਾ ਚਾਹੁੰਦੀਆਂ ਨੇ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦੀਆਂ ਨੇ। ਵਿੱਚ ਕੁਝ ਕੁ ਸੂਟ printed suit ਨੇ ਜਿਹੜੇ ਉਹ ਬਰਬਰੀ ਦੇ ਪ੍ਰਿੰਟ ਦੇ ਵਿੱਚ ਵੀ ਹੈਗੇ ਨੇ ਤੇ ਵਿੱਚ ਥ੍ਰੈਡ ਦਾ ਕੰਮ ਹੋਇਆ ਹੋਇਆ ਹੈ। ਸਾਰੇ ਹੀ ਸੂਟਾਂ ਦੇ ਪ੍ਰਿੰਟ ਅਤੇ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ। ਗਰਮੀਆਂ ਦੇ ਵਿੱਚ ਬਹੁਤ ਹੀ ਵਧੀਆ ਲੱਗਣ ਵਾਲੇ ਸੂਟ ਨੇ, ਜਿਨ੍ਹਾਂ ਨੂੰ ਆਪਾਂ ਡਿਜ਼ਾਈਨਿੰਗ ਕਰਕੇ ਬਹੁਤ ਵਧੀਆ ਬਣਾ ਸਕਦੇ ਹਾਂ। ਅਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਚਾਹੀਦਾ ਤਾਂ ਉਹ ਮੇਰੇ ਨਾਲ ਇੰਸਟਾਗ੍ਰਾਮ 'ਤੇ DM ਕਰ ਸਕਦੀਆਂ ਨੇ। ਮੇਰੀ ਇੰਸਟਾਗ੍ਰਾਮ ID ਵੀ ਸੇਮ ਨਾਮ ਤੋਂ ਹੀ ਬਣੀ ਹੋਈ ਆ। ਅਤੇ ਵਿੱਚ ਕੁਝ ਕੁ ਸੂਟ ਆਪਾਂ ਤੁਹਾਡੇ ਲਈ ਕਾਟਨ ਪ੍ਰਿੰਟ ਦੇ ਲੈ ਕੇ ਆਏ ਹਾਂ, ਜੋ ਕਿ ਬਹੁਤ ਹੀ ਵਧੀਆ ਪ੍ਰਿੰਟਡ ਨੇ ਵਿਦ ਦੁਪੱਟਾ। ਜਿਹੜੀਆਂ ਮੇਰੀਆਂ ਭੈਣਾਂ ਪਸੰਦ ਕਰਦੀਆਂ ਨੇ ਸੂਟਾਂ ਨੂੰ ਤਾਂ ਜਲਦੀ ਜਲਦੀ ਖਰੀਦ ਸਕਦੀਆਂ ਨੇ, ਕਿਉਂਕਿ ਫਿਰ ਇਹ ਸੂਟ ਆਊਟ ਆਫ ਸਟਾਕ ਹੋ ਜਾਂਦੇ ਆ ਅਤੇ ਜਲਦੀ ਮਿਲਦੇ ਨਹੀਂਗੇ, ਤਾਂ ਕਰਕੇ ਤੁਸੀਂ ਇਹਨਾਂ ਨੂੰ ਜਲਦੀ ਖਰੀਦ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰਨਗੀਆਂ, ਉਹਨਾਂ ਨੂੰ ਅਖੀਰ ਆਪਾਂ ਕੁਝ ਕੁ ਗਿਫਟ ਵੀ ਦੇਵਾਂਗੇ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਵੀਡੀਓ ਨੂੰ ਲਾਈਕ ਕਮੈਂਟ ਕਰਨਗੀਆਂ, ਅਤੇ ਉਹਨਾਂ ਵਿੱਚੋਂ ਕੋਈ ਵੀ ਮੇਰੀ ਭੈਣ ਹੋ ਸਕਦੀ ਜਿਨ੍ਹਾਂ ਨੂੰ ਆਪਾਂ ਗਿਫਟ ਦੇ ਸਕਦੇ ਹਾਂ। ਅਤੇ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਚੈਨਲ ਨੂੰ ਦੇਖਦੀਆਂ ਨੇ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ।